ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਚਾਰ ਸੌ ਸਾਲਾ ਪ੍ਰਕਾਸ਼ ਪੁਰਬ ਨੂੰ ਸਮਰਪਿਤ ਅੰਮ੍ਰਿਤਸਰ ਪਠਾਨਕੋਟ ਹਾਈਵੇ ਨੇੜੇ ਬਾਈਪਾਸ ਵੇਰਕਾ ਨਜ਼ਦੀਕ ਚਾਰ ਹਜ਼ਾਰ ਰੁੱਖ ਲਗਾ ਕੇ ਜੰਗਲ ਲਗਾਇਆ ਗਿਆ ਸੀ। ਕਿਸੇ ਸ਼ਰਾਰਤੀ ਅਨਸਰ ਵੱਲੋਂ ਇਸ ਹਰੇ ਭਰੇ ਜੰਗਲ ਨੂੰ ਅੱਗ ਲਾ ਕੇ ਸਾੜ ਦਿੱਤਾ ਗਿਆ। ਜੰਗਲ ਨੂੰ ਬਚਾਉਣ ਦੇ ਲਈ ਅੱਗੇ ਆਏ ਸਮਾਜ ਸੇਵੀ ਤੇ ਸਿੱਖ ਆਗੂ ਸਰਬਜੀਤ ਸਿੰਘ ਸੋਨੂੰ ਜੰਡਿਆਲਾ। ਅੰਮ੍ਰਿਤਸਰ ਦੇ ਡੀਸੀ ਮੈਡਮ ਸਾਕਸ਼ੀ ਸਾਹਨੀ ਨਾਲ ਮੁਲਾਕਾਤ ਕਰਕੇ ਜੰਗਲ ਨੂੰ ਲੱਗੀ ਅੱਗ ਬਾਰੇ ਦੱਸਿਆ ਗਿਆ ਅਤੇ ਗੱਲਬਾਤ ਕੀਤੀ। ਸ਼ਰਾਰਤੀ ਅਨਸਰਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਨ ਦੀ ਮੰਗ ਕੀਤੀ। ਸੋਨੂੰ ਜੰਡਿਆਲਾ ਨੇ ਕਿਹਾ ਕਿ ਇਸ ਜੰਗਲ ਵਿੱਚ ਅਸੀਂ ਆਲੇ ਦੁਆਲੇ ਵੱਖ-ਵੱਖ ਪ੍ਰਕਾਰ ਦੇ ਦਸ ਹਜ਼ਾਰ ਰੁੱਖ ਲਗਾ ਕੇ ਇਸ ਨੂੰ ਤਿੰਨ ਮਹੀਨਿਆਂ ਵਿੱਚ ਹਰਿਆ ਭਰਿਆ ਕਰਕੇ ਫਿਰ ਪ੍ਰਸ਼ਾਸਨ ਨੂੰ ਸੌਂਪ ਦਵਾਂਗੇ। ਅੱਗੇ ਦੀ ਸਾਂਭ ਸੰਭਾਲ ਦੀ ਜ਼ਿੰਮੇਵਾਰੀ ਜ਼ਿਲ੍ਹਾ ਪ੍ਰਸ਼ਾਸਨ ਦੀ ਤੇ ਜੰਗ ਅ, ਜੰਗਲਾਤ ਵਿਭਾਗ ਦੀ ਹੋਵੇਗੀ। ਉਹਨਾਂ ਕਿਹਾ ਕਿ ਪ੍ਰਸ਼ਾਸਨ ਦੇ ਸਹਿਯੋਗ ਨਾਲ ਇਸ ਜੰਗਲ ਵਿੱਚ ਵੱਖ-ਵੱਖ ਪ੍ਰਕਾਰ ਦੇ ਰੁੱਖ ਲਗਾ ਕੇ ਇਸ ਨੂੰ ਹਰਿਆ ਭਰਿਆ ਕਰ ਦੇਵਾਂਗੇ। ਦੋ ਹਜ਼ਾਰ ਦੇ ਕਰੀਬ ਅਸੀਂ ਇਸ ਜੰਗਲ ਵਿੱਚ ਰੁੱਖ ਲਗਾ ਚੁੱਕੇ ਹਾਂ, ਅੱਠ ਹਜ਼ਾਰ ਦੇ ਕਰੀਬ ਅਸੀਂ ਰੁੱਖ ਲਗਾਉਣੇ। ਆਓ ਗੱਲਬਾਤ ਕਰਦੇ ਹਾਂ ਸਮਾਜ ਸੇਵੀ ਸਰਬਜੀਤ ਸਿੰਘ ਸੋਨੂੰ ਜੰਡਿਆਲਾ ਦੇ ਨਾਲ, ਉਹਨਾਂ ਦਾ ਕੀ ਕਹਿਣਾ। ਤੁਸੀਂ ਦੇਖਦੇ ਰਹੋ Gds news channel, ਪੱਤਰਕਾਰ ਬਾਬਾ ਗੁਰਦਿਆਲ ਸਿੰਘ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਇਸ ਵਕਤ ਮੈਂ ਖੜਾ ਹਾਂ ਅੰਮ੍ਰਿਤਸਰ ਪਠਾਨਕੋਟ ਹਾਈਵੇ ਤੇ। ਇਹ ਅੰਮ੍ਰਿਤਸਰ ਵੇਰਕਾ ਦੇ ਨੇੜੇ ਬਾਈਪਾਸ ਹੈ ਔਰ ਇਹ ਚਾਰ ਹਜ਼ਾਰ ਰੁੱਖ ਜਿਹੜਾ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਚਾਰ ਸੌ ਸਾਲਾ ਪ੍ਰਕਾਸ਼ ਪੁਰਬ ਨੂੰ ਸਮਰਪਿਤ ਲਗਾਇਆ ਗਿਆ ਸੀ। ਸਾਰੇ ਰੁੱਖ ਇੱਥੇ ਕਿਸੇ ਸ਼ਰਾਰਤੀ ਬੰਦੇ ਵੱਲੋਂ ਜਿਹੜਾ ਸਾੜ ਦਿੱਤੇ ਗਏ ਅੱਗ ਲਾ ਕੇ, ਔਰ ਇਹ ਰੁੱਖ ਹੁਣ ਆਪਾਂ ਇੱਥੇ ਲਾ ਰਹੇ। ਤਿੰਨ ਮਹੀਨਿਆਂ ਦੇ ਵਿੱਚ ਇਸ ਜੰਗਲ ਨੂੰ ਹਰਿਆ ਭਰਿਆ ਕਰਨਾ। ਚਾਰ ਹਜ਼ਾਰ ਰੁੱਖ ਸਾੜਿਆ ਤੇ ਦਸ ਹਜ਼ਾਰ ਅਸੀਂ ਲਾਉਣਾ। ਇੱਥੇ ਆਲੇ ਦੁਆਲੇ ਚਾਰੇ ਨੁੱਕਰਾਂ ਤੇ ਦੋ ਦੋ ਹਜ਼ਾਰ, ਤਿੰਨ ਤਿੰਨ ਹਜ਼ਾਰ, ਪੰਜ ਪੰਜ ਹਜ਼ਾਰ, ਜਿੱਥੋਂ ਤੱਕ ਵੀ ਲੱਗਦਾ ਵੱਧ ਤੋਂ ਵੱਧ ਰੁੱਖ ਲਾਉਣੇ ਅਸੀਂ। ਦੋ ਹਜ਼ਾਰ ਅਸੀਂ ਲਾਤਾ ਆ। ਤੁਸੀਂ ਦੇਖ ਲਓ, ਇਹ ਸਾਰੇ ਦੇ ਸਾਰੇ, ਮੈਂ ਕਹੂੰਗਾ ਭਾਜੀ ਦਿਖਾ ਦਿਓ ਨਾਲ ਨਾਲ, ਆ ਸਾਰੇ ਦੇ ਸਾਰੇ ਜਿੱਦਾਂ ਪਿੱਪਲ ਆ, ਧਰੇਕ ਆ, ਨਿੰਮ ਆ, ਟਾਹਲੀ ਆ, ਇਹ ਸਾਰੇ ਰੁੱਖ ਆਪਾਂ ਜਿਹੜੇ ਆ ਲਾ ਦਿੱਤੇ ਆ। ਦੂਰ ਤੱਕ ਤੁਸੀਂ ਦੇਖੋ ਇਧਰਲੇ ਬੰਨੇ, ਔਰ ਬੂਟੇ ਜਿਹੜੇ ਕੁਛ ਆ ਪਏ ਨੇ, ਇਹ ਪੰਦਰਾਂ ਸੌ ਬੂਟਾ ਵਾ, ਇਹ ਵੀ ਲਾਉਣੇ ਆ, ਔਰ ਹਜ਼ਾਰ ਉਹ ਅੱਗੇ ਪਿਆ। ਇਹ ਸਾਰੇ ਬੂਟੇ ਆਪਾਂ ਜਿਹੜੇ ਆਲੇ ਦੁਆਲੇ ਲਾ ਕੇ ਵਾਤਾਵਰਨ ਨੂੰ ਹਰਿਆ ਭਰਿਆ ਰੱਖ ਦੇਣਾ। ਇਹਦੇ ਵਿੱਚ ਜਿਹੜਾ ਅਸੀਂ ਕੁਝ ਪੰਜ ਪੰਜ ਫੁੱਟ ਦੇ, ਸੱਤ ਸੱਤ ਫੁੱਟ ਦੇ ਜਿਹੜੇ ਵੱਡੇ ਰੁੱਖ ਉੱਪਰ ਸੀ ਲੱਗੇ ਬਾਈਪਾਸ ਦੇ ਆਲੇ ਦੁਆਲੇ, ਉਹ ਅਸੀਂ ਕਾਰ ਸੇਵਾ ਵਾਲੇ ਮਹਾਂਪੁਰਸ਼ਾਂ ਕੋਲ ਪਲੇ ਪਲਾਏ ਲਿਆ ਕੇ ਲਾਤੇ ਆ। ਕੁਝ ਰੁੱਖ ਇੱਥੇ ਬਚ ਜਾਣੇ ਆ।
ਜਿਹੜੇ ਲੋਕਾਂ ਨੇ ਅੱਗ ਲਾਉਣੀ ਸੀ ਉਹਨਾਂ ਲਾਤੀ, ਜਿਹੜੇ ਲੋਕਾਂ ਨੇ ਇੱਥੇ ਆਣ ਕੇ ਤਮਾਸ਼ਬੀਨੀ ਕਰਕੇ ਵੀਡੀਓ ਬਣਾ ਕੇ ਪਾਉਣੀ ਅਸੀਂ ਪਾਤੀਆਂ। ਬੜੇ ਲੋਕ ਆਏ ਇੱਥੇ ਜਿਹੜੇ ਅਖੌਤੀ ਸਮਾਜ ਸੇਵੀ, ਜਿਹੜੇ ਉਹ ਕਰ ਦਾਂਗੇ, ਪ੍ਰਸ਼ਾਸਨ ਨੇ ਅੱਗ ਲਾਤੀ। ਕਿਸੇ ਨੇ ਕੋਈ ਅੱਗ ਨਹੀਂ ਲਾਈ। ਜਿਹੜੇ ਬੂਟੇ ਲਾਉਂਦੇ ਆ ਉਹਨਾਂ ਦਾ ਸਾੜਨ ਨੂੰ ਜੀ ਨਹੀਂ ਕਰਦਾ ਹੁੰਦਾ। ਇਹ ਅੱਗ ਲਾਉਣ ਵਾਲਾ ਸ਼ਰਾਰਤੀ ਬੰਦਾ ਕੋਈ ਸਿਗਰਟ ਪੀ ਕੇ ਇੱਥੇ ਸੁੱਟ ਗਿਆ, ਕਿਉਂਕਿ ਲੋਕੀ ਇੱਥੋਂ ਜਾਂਦੇ ਆ ਪਠਾਨਕੋਟ ਨੂੰ, ਜੰਮੂ ਨੂੰ, ਹਿਮਾਚਲ ਨੂੰ, ਲੋਕੀ ਬਾਹਰ ਖੜੋ ਕੇ ਬੀਅਰਾਂ ਵੀ ਪੀਂਦੇ, ਬੋਤਲਾਂ ਸੁੱਟ ਜਾਂਦੇ। ਇਦਾਂ ਹੀ ਕਿਤੇ ਸੁੱਕਾ ਘਾਹ ਸੀ, ਕੋਈ ਸੁੱਟ ਗਿਆ ਤੇ ਅੱਗ ਲੱਗ ਗਈ। ਕਿਸੇ ਦਾ ਕੋਈ ਕਸੂਰ ਨਹੀਂ ਆ। ਘੱਟੋ ਘੱਟ ਇੱਥੇ ਅੱਜ ਬਾਈ ਤੇਈ ਦਿਨ ਹੋ ਗਏ ਮੈਨੂੰ ਲਗਾਤਾਰ ਆਉਂਦੇ ਨੂੰ। ਇੱਥੇ ਤਿੰਨ ਤਰੀਕ ਨੂੰ ਅੱਗ ਲੱਗੀ ਸੀ ਔਰ ਇੱਥੇ ਲਗਾਤਾਰ ਹੀ ਅਸੀਂ ਆਉਣ ਡਏ ਆ ਔਰ ਬੂਟੇ ਵੀ ਲਾਉਣ ਡਏ, ਇੱਥੇ ਖਾਦ ਵੀ ਪਾਈ, ਹਰ ਤਰ੍ਹਾਂ ਦਾ ਸਹਿਯੋਗ ਪ੍ਰਸ਼ਾਸਨ ਤੋਂ ਵੀ ਲਿਆ। ਸੋ ਆਪਣਾ ਕੰਮ ਇੱਥੇ ਆ ਕੇ ਰੌਲਾ ਪਾਉਣਾ ਨਹੀਂ, ਕੰਮ ਕਰੋ। ਸਮਾਜ ਸੇਵੀ ਕਹਿਣ ਨਾਲ ਕੁਝ ਨਹੀਂ ਹੁੰਦਾ। ਇੱਕ ਬੰਦਾ ਵੀ ਇੱਥੇ ਆਣ ਕੇ ਵੀਡੀਓ ਪਾਉਣ ਵਾਲਾ ਕੋਈ ਇਹ ਇੱਕ ਬੂਟਾ ਨਹੀਂ ਲਾ ਕੇ ਗਿਆ। ਆਹ ਰੁੱਖ ਇੱਧਰ ਨੂੰ ਵੇਖ ਲਓ, ਚਾਹੇ ਇੱਧਰ ਨੂੰ ਵੇਖ ਲਓ, ਸਾਰੇ ਬੰਨੇ ਵੇਖ ਲਓ, ਇਹ ਬੂਟੇ ਇੱਥੇ ਅਸੀਂ ਲਾ ਕੇ ਗਏ ਆ, ਆਪਣੇ ਕੋਲੋਂ ਲਾਏ ਆ, ਆਪਣੇ ਕੋਲੋਂ ਲੇਬਰ ਲਿਆਂਦੀ ਆ। ਅੱਜ ਪ੍ਰਸ਼ਾਸਨ ਦੇ ਲੇਬਰ ਦੇ ਬੰਦੇ ਵੀ ਇੱਥੇ ਜਿਹੜੇ ਦੋ ਤਿੰਨ ਜਣੇ ਆ ਗਏ ਆ। ਸੋ ਕੰਮ ਕਰੋ, ਸਾਰੇ ਤੁਹਾਡਾ ਸਾਥ ਦੇਣਗੇ। ਆਣ ਕੇ ਆ ਵੀਡੀਓ ਬਣਾ ਕੇ ਡਰਾਮੇ ਜੇ ਨਾ ਕਰਿਆ ਕਰੋ, ਡਰਾਮਿਆਂ ਨਾਲ ਕੱਖ ਨਹੀਂ ਹੋਣਾ। ਮੈਂ ਪ੍ਰਸ਼ਾਸਨ ਨੂੰ ਵੀ ਬੇਨਤੀ ਕਰੂੰ ਕਿ ਜਿਹੜੀ ਤੁਹਾਡੀ ਕਮੇਟੀ ਬੈਠਦੀ ਆ, ਜਦੋਂ ਤੁਸੀਂ ਬੂਟੇ ਲਾਉਣ ਦੀ ਮੁਹਿੰਮ ਸ਼ੁਰੂ ਕਰਦੇ ਜੇ, ਅੱਜ ਦਾ ਬਰਸਾਤਾਂ ਪੈਣੀਆਂ, ਉੱਥੇ ਚਾਹ ਪੀ ਕੇ ਜਿਹੜੇ ਬੰਦੇ ਚੱਲ ਜਾਂਦੇ ਉਹ ਬੂਟੇ ਨਹੀਂ ਲਾਉਂਦੇ। ਕੰਮ ਕਰਨ ਵਾਲੇ ਬੰਦਿਆਂ ਨੂੰ ਲਾਗੇ ਬਹਾ ਕੇ ਉਹਨਾਂ ਕੋਲ ਰਾਏ ਲਿਆ ਕਰੋ ਜਿਹੜੇ ਮਾਹਿਰ ਆ। ਸੋ ਇਹ ਕੰਮ ਔਜਲਾ ਸਾਹਿਬ ਦੀ ਟੀਮ ਭਲੀ ਭਾਤੀ ਜਾਣਦੀ ਆ। ਅੰਮ੍ਰਿਤਸਰ ਦੇ ਵਿੱਚ ਉਹਨਾਂ ਆਲੇ ਦੁਆਲੇ ਪਿਛਲੇ ਸਾਲ ਬਹੁਤ ਰੁੱਖ ਲਾਏ ਆ ਤੇ ਅਸੀਂ ਉਹਨਾਂ ਦੇ ਨਾਲ ਰਲ ਕੇ ਲਾਏ ਆ। ਇਸ ਵਾਰੀ ਵੀ ਸਾਡਾ ਜਿਹੜਾ ਇੱਥੇ ਸਾਥ ਐਮਪੀ ਸਾਹਿਬ ਨੇ ਬਹੁਤ ਦਿੱਤਾ। ਸੋ ਐਸੇ ਨੁਮਾਇੰਦੇ, ਐਸਾ ਪ੍ਰਸ਼ਾਸਨ ਹੋਣਾ ਚਾਹੀਦਾ ਜੋ ਚੰਗੇ ਕੰਮ ਦੇ ਵਿੱਚ ਤੁਹਾਡਾ ਸਾਥ ਦੇਵੇ। ਮੈਂ ਮੀਡੀਆ ਨੂੰ ਵੀ ਬੇਨਤੀ ਕਰੂੰ ਕਿ ਭਰਾਓ, ਇਸ ਮਹੀਨੇ, ਇਹ ਤਿੰਨ ਮਹੀਨਿਆਂ ਦੇ ਅੰਦਰ ਇਹਨੂੰ ਆਪਾਂ ਸਾਰਾ ਹਰਿਆ ਭਰਿਆ ਕਰ ਦੇਣਾ। ਫਿਰ ਇੱਥੇ ਇੱਕ ਸਮਾਗਮ ਰੱਖਾਂਗੇ, ਵਾਤਾਵਰਨ ਪ੍ਰੇਮੀ ਜਿਹੜੇ ਸੰਤ ਸਮਾਜ ਨਾਲ ਸੰਬੰਧ ਰੱਖਦੇ, ਰਾਜਨੀਤੀ ਨਾਲ, ਔਰ ਹਰ ਬੰਦੇ ਨੂੰ ਬੁਲਾ ਕੇ ਇੱਥੇ ਬੇਨਤੀ ਕਰਾਂਗੇ ਕਿ ਆਪਾਂ ਨੇਚਰ ਨੂੰ ਸਾਂਭਣਾ ਔਰ ਵੱਧ ਤੋਂ ਵੱਧ ਰੁੱਖ ਲਾਉਣੇ। ਔਰ ਵੀਡੀਓ ਸ਼ੁਰੂ ਹੋ ਗਈਆਂ, ਹਿਮਾਚਲ ਤੋਂ ਆਉਣੀਆਂ, ਉੱਥੇ ਇਹੋ ਹਰਿਆਲੀ ਵੇਖਣ ਜਾਂਦੇ, ਪਹਾੜ ਵੇਖਣ ਜਾਂਦੇ, ਨਾਲੇ ਕੁੱਟ ਖਾਂਦੇ। ਇੱਥੇ ਬੂਟੇ ਲਾ ਲਓ, ਨਾ ਤੁਹਾਨੂੰ ਉੱਥੇ ਜਾਣ ਦੀ ਲੋੜ ਪਵੇ ਤੇ ਨਾ ਕੁੱਟ ਖਾਣ ਦੀ ਲੋੜ ਪਵੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।